ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਠਿੰਡੇ ਦੇ ਵਿੱਚ ਇੱਕ ਸੁਨੀਲ ਨਾਮ ਦਾ ਬੰਦਾ ਫੜਿਆ ਗਿਆ, ਯਾਨੀ ਪਾਕਿਸਤਾਨ ਦੇ ਵਿੱਚ ਕਿਸੇ ਮਹਿਲਾ ਦੇ ਨਾਲ ਉਹਦੀ ਮਿੱਤਰ ਬਣੀ ਹੋਈ ਸੀ ਔਰ ਕਿਵੇਂ ਕੈਂਟ ਦੀ ਪੂਰੀ ਖੁਫੀਆ ਜਾਣਕਾਰੀ ਭੇਜਦਾ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਔਰ ਸੈਨਾ ਵੱਲੋਂ ਇੱਕ ਬਹੁਤ ਵੱਡਾ ਯਾਨੀ ਇੱਕ ਆਪਰੇਸ਼ਨ ਚਲਾਇਆ ਗਿਆ ਔਰ ਉਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਹਦਾ ਪੂਰਾ ਵੀਡੀਓ ਤੁਹਾਨੂੰ ਦਿਖਾਵਾਂਗੇ, ਪਾਕਿਸਤਾਨ ਦੇ ਨਾਲ ਕਿਵੇਂ ਉਸ ਦੇ ਤਾਰ ਜੁੜਦੇ ਆ। ਇੱਕ ਮੋਚੀ ਦਾ ਕੰਮ ਕਰਨ ਵਾਲਾ ਬੰਦਾ ਯਾਨੀ ਇੱਕ ਬਠਿੰਡੇ ਦੇ ਵਿੱਚ ਫੜਿਆ ਜਾਂਦਾ ਪੰਜਾਬ ਦੇ ਅੰਦਰ। ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਹਿੰਦੁਸਤਾਨ ਦੇ ਵਿੱਚੋਂ ਕੋਈ ਨਾ ਕੋਈ ਰਲਿਆ ਹੋ ਸਕਦਾ, ਪਰ ਯਾਨੀ ਇਹ ਪੰਜਾਬੀ ਬੰਦਾ, ਸੁਨੀਲ ਨਾਮ ਦਾ ਬੰਦਾ ਔਰ ਇਹਦੇ ਸੰਪਰਕ ਪਾਕਿਸਤਾਨ ਦੇ ਵਿੱਚ ਨੇ। ਕਿਵੇਂ ਖੁਫੀਆ ਜਾਣਕਾਰੀਆਂ ਸਾਰੀਆਂ ਉਸ ਮਹਿਲਾ ਤੱਕ ਪਹੁੰਚਾ ਦਿੱਤੀਆਂ ਨੇ। ਪਹਿਲਗਾਮ ਦਾ ਜਿਹੜਾ ਹਮਲਾ ਹੁੰਦਾ, ਉਸ ਤੋਂ ਬਾਅਦ ਇਸ ਬੰਦੇ ਨੂੰ ਫੜਿਆ ਜਾਂਦਾ ਔਰ ਆਰਮੀ ਦੁਆਰਾ ਇੱਕ ਬਹੁਤ ਵੱਡਾ ਆਪਰੇਸ਼ਨ ਚਲਾਇਆ ਜਾਂਦਾ ਪਹਿਲਗਾਮ ਦੇ ਵਿੱਚ ਵੀ ਔਰ ਦੂਜੇ ਪਾਸੇ ਬਠਿੰਡੇ ਦੇ ਵਿੱਚੋਂ ਜਿਹੜਾ ਇਹ ਸੁਨੀਲ ਨਾਮ ਦਾ ਬੰਦਾ ਫੜਿਆ ਗਿਆ। ਪਾਕਿਸਤਾਨ ਦੀ ਇੱਕ ਲੜਕੀ ਆ ਜਿਹਦੇ ਨਾਲ ਇਹਦੀ ਕੋਈ ਦੋਸਤੀ ਕਹਿ ਲਓ, ਇਹਦੀ ਮਿੱਤਰਤਾ ਕਹਿ ਲਓ, ਯਾਨੀ ਇਸ ਨੇ ਉਹਨੂੰ ਪੂਰੀ ਜਾਣਕਾਰੀ ਕੈਂਟ ਦੀ ਪਹੁੰਚਾ ਦਿੱਤੀ ਹੈ। ਇਹਦੇ ਫੋਨ ਦੇ ਵਿੱਚੋਂ ਜਿਹੜੀ ਚੈਟ ਫੜੀ ਗਈ ਹੈ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਹੜੀਆਂ-ਕਿਹੜੀਆਂ ਜਾਣਕਾਰੀਆਂ ਇਸ ਬੰਦੇ ਨੇ ਦੇ ਦਿੱਤੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਭੇਜੀ ਹੋਈ ਜਾਣਕਾਰੀ ਪੂਰੇ ਹਿੰਦੁਸਤਾਨ ਦੇ ਲਈ ਕਿਵੇਂ ਖਤਰਾ ਹੋ ਸਕਦੀ ਹੈ ਔਰ ਪੰਜਾਬ ਦੇ ਲਈ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਇਹਨੂੰ ਫੜਿਆ ਜਾਂਦਾ ਹੈ। ਸੁਣੋ।
ਬਠਿੰਡਾ ਕੈਂਟ ਦੇ ਵਿੱਚੋਂ ਪਾਕਿਸਤਾਨ ਦੇ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਜਾਸੂਸ ਦੀ ਪਹਿਚਾਣ ਦੱਸ ਦਈਏ ਕਿ ਸੁਨੀਲ ਕੁਮਾਰ ਵਜੋਂ ਹੋਈ ਆ, ਜੋ ਬਠਿੰਡਾ ਕੈਂਟ ਦੇ ਵਿੱਚ ਮੋਚੀ ਵਜੋਂ ਕੰਮ ਕਰਦਾ ਸੀਗਾ। ਤਾਂ ਪਿਛਲੇ 10 ਸਾਲਾਂ ਤੋਂ ਬਠਿੰਡਾ ਕੈਂਟ, ਜੋ ਏਸ਼ੀਆ ਦਾ ਸਭ ਤੋਂ ਵੱਡਾ ਕੈਂਟ ਹੈਗਾ, ਤਾਂ ਉਸ ਜਗ੍ਹਾ ਇਹ ਕੰਮ ਕਰਦਾ ਸੀਗਾ। ਤੇ ਦੱਸ ਦਈਏ ਕਿ ਪਹਿਲਗਾਮ ਤੋਂ ਬਾਅਦ ਜੋ ਖੂਫੀਆ ਵਿੰਗ ਆ ਗਿਆ, ਤਾਂ ਉਸ ਦੇ ਵੱਲੋਂ ਜੋ ਕੈਂਟ ਦੇ ਵਿੱਚ ਵੱਖ-ਵੱਖ ਜੋ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਕੈਂਟ ਹੈਗੇ ਨੇ, ਤਾਂ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਉਸੇ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਸੀ। ਤਾਂ ਜਦੋਂ ਸੁਨੀਲ ਤੋਂ ਜਾਂਚ ਪੜਤਾਲ ਕੀਤੀ ਗਈ, ਜਦੋਂ ਇਸ ਦਾ ਮੋਬਾਈਲ ਫੋਨ ਵੇਖਿਆ ਗਿਆ, ਤਾਂ ਇਸ ਦੇ ਮੋਬਾਈਲ ਫੋਨ ਦੇ ਵਿੱਚ WhatsApp chat ਮਿਲਦੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਇਹ ਪੂਰੀ ਜਾਣਕਾਰੀ ਪਾਕਿਸਤਾਨ ਦੇ ਵਿੱਚ ਜੋ ਇਸ ਦੀ ਇੱਕ ਮਹਿਲਾ ਮਿੱਤਰ ਸੀਗੀ, 2023 ਦੇ ਵਿੱਚ ਦੱਸਿਆ ਜਾ ਰਿਹਾ ਕਿ ਇਸ ਦੀ ਦੋਸਤੀ ਪਾਕਿਸਤਾਨ ਦੇ ਵਿੱਚ ਇੱਕ ਮਹਿਲਾ ਮਿੱਤਰ ਦੇ ਨਾਲ ਹੋ ਜਾਂਦੀ ਆ ਤੇ ਜਿਸ ਦੇ ਚੱਲਦੇ ਇਹ ਉਸ ਨੂੰ ਜਾਣਕਾਰੀ ਭੇਜਦਾ ਸੀਗਾ ਤੇ ਉਹ ਅੱਗੋਂ ਇਸ ਨੂੰ ਪੈਸੇ ਭੇਜਦੀ ਸੀਗੀ। ਤਾਂ 2023 ਤੋਂ ਜੋ ਜਾਣਕਾਰੀ ਮਿਲ ਰਹੀ ਆ ਕਿ ਇਹ ਸਿਲਸਿਲਾ ਜਾਰੀ ਸੀਗਾ। ਤਾਂ ਦੱਸ ਦਈਏ ਕਿ ਸੁਨੀਲ ਕੁਮਾਰ ਪਿਛਲੇ 10 ਸਾਲਾਂ ਤੋਂ ਬਠਿੰਡਾ ਕੈਂਟ ਦੇ ਵਿੱਚ ਮੋਚੀ ਦੇ ਵਜੋਂ ਕੰਮ ਕਰ ਰਿਹਾ ਸੀਗਾ। ਤਾਂ ਬਠਿੰਡਾ ਦੇ ਬੇਅੰਤ ਨਗਰ ਦੇ ਵਿੱਚ ਇਹ ਰਹਿ ਰਿਹਾ ਸੀਗਾ। ਤਾਂ ਖੂਫੀਆ ਜਾਣਕਾਰੀ ਇਹ ਭੇਜਦਾ ਸੀਗਾ। ਤੇ ਹੁਣ ਪੁਲਿਸ ਦੇ ਵੱਲੋਂ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਫੌਜ ਦੇ ਵੱਲੋਂ ਵੀ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਆ ਕਿ ਆਖਿਰਕਾਰ ਕਿਹੜੀ ਕਿਹੜੀ ਜਾਣਕਾਰੀ ਇਸ ਦੇ ਵੱਲੋਂ ਭੇਜੀ ਗਈ ਆ। ਤਾਂ ਬਠਿੰਡਾ ਕੈਂਟ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਕੈਂਟ ਏਸ਼ੀਆ ਦੇ ਸਭ ਤੋਂ ਵੱਡੇ ਕੈਂਟ ਦੇ ਵਿੱਚ ਆਉਂਦਾ ਹੈਗਾ। ਤਾਂ ਭਾਰੀ ਗਿਣਤੀ ਦੇ ਵਿੱਚ ਉੱਥੇ ਫੋਰਸ ਤੈਨਾਤ ਹੁੰਦੀ ਆ, ਜੋ ਫੌਜ ਦਾ ਅਸਲਾ ਹੁੰਦਾ ਉਹ ਉੱਥੇ ਰੱਖਿਆ ਹੁੰਦਾ ਤੇ ਬਰੀਕੀ ਜਿਹੜੀ ਜਾਣਕਾਰੀ ਹੈਗੀ ਇਸ ਦੇ ਵੱਲੋਂ ਉਸ ਨੂੰ ਭੇਜੀ ਜਾਂਦੀ ਸੀਗੀ, ਜੋ ਇਸ ਦੀ ਮਹਿਲਾ ਮਿੱਤਰ ਸੀਗੀ। ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਫੌਜ ਦੀ ਜਾਣਕਾਰੀ ਉਹ ਲੈ ਰਹੀ ਹੈਗੀ ਇਸ ਦੀ ਮਹਿਲਾ ਮਿੱਤਰ, ਤਾਂ ਉਹ ਅੱਗੇ ਕਿਸੇ ਨੂੰ ਦੇ ਰਹੀ ਹੋਣੀ ਜਾਣਕਾਰੀ, ਤੇ ਉਸ ਜਾਣਕਾਰੀ ਬਦਲੇ ਇਹ ਪੈਸੇ ਲੈ ਰਿਹਾ ਸੀਗਾ। ਤਾਂ ਖੁਫੀਆ ਵਿਭਾਗ ਦੇ ਵੱਲੋਂ ਦੇਸ਼ ਦੇ ਵੱਖ-ਵੱਖ ਕੈਂਟਾਂ ਦੇ ਵਿੱਚ ਜੋ ਜਾਣਕਾਰੀ ਖੁਫੀਆ ਜਿਹੜੀ ਆ ਵਿੱਢੀ ਹੋਈ ਹੈ ਤੇ ਉਸੇ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ ਤੇ ਹੁਣ ਇਸ ਦੇ ਕੋਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਆ।
ਯਾਨੀ ਇਸੇ ਕਰਕੇ ਪਾਕਿਸਤਾਨ ਦੇ ਲੋਕ ਕਹਿ ਰਹੇ ਸੀ ਕਿ ਕੋਈ ਨਾ ਕੋਈ ਹਿੰਦੁਸਤਾਨ ਦੇ ਵਿੱਚੋਂ ਵੀ ਹੋ ਸਕਦਾ ਹੈ। ਤਾਂ ਜਿਹੜਾ ਹੁਣ ਸੁਨੀਲ ਨਾਮ ਦਾ ਬੰਦਾ ਫੜਿਆ ਪੰਜਾਬ ਦੇ ਬਠਿੰਡੇ ਵਿੱਚ, ਯਾਨੀ ਪੂਰੀ ਕੈਂਟ ਦੀ ਜਾਣਕਾਰੀ ਉਸ ਮਹਿਲਾ ਤੱਕ ਪਹੁੰਚਾਉਂਦਾ ਸੀ, ਜਿਹੜੀ ਕਿ ਬਦਲੇ ਦੇ ਵਿੱਚ ਇਹਨੂੰ ਪਾਕਿਸਤਾਨ ਦੇ ਵਿੱਚੋਂ ਪੈਸਾ ਭੇਜ ਰਹੀ ਸੀ। ਤਾਂ ਬੰਦੇ ਦੀ ਸ਼ਕਲ ਤੁਸੀਂ ਵੇਖ ਲਈ ਹੈ ਔਰ ਸੈਨਾ ਦਾ ਜਿਹੜਾ ਆਪਰੇਸ਼ਨ ਹੈ ਉਹ ਕਿਵੇਂ ਹੁੰਦਾ ਯਾਰ, ਉਹ ਵੀ ਤੁਹਾਨੂੰ ਪੂਰਾ ਵੀਡੀਓ ਦਿਖਾਵਾਂਗੇ, ਕਿਉਂਕਿ ਪਾਕਿਸਤਾਨ ਦੇ ਵਿੱਚੋਂ ਅਲੱਗ-ਅਲੱਗ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਿੰਦੁਸਤਾਨ ਦੇ ਵਿੱਚੋਂ ਵੀ ਯਾਨੀ ਬਹੁਤ ਸਾਰੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਔਰ ਇੱਕ ਸਾਡਾ ਪੰਜਾਬੀ ਨੌਜਵਾਨ ਜਿਹੜਾ ਕਿ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ, ਉਸ ਜਗ੍ਹਾ ਦੇ ਉੱਤੇ ਉਹ ਮੌਜੂਦ ਸੀ, ਆਪਣੇ 30 ਸਾਥੀਆਂ ਨੂੰ ਲੈ ਕੇ ਗਰੁੱਪ ਦੇ ਸਮੇਤ ਉੱਥੇ ਮੌਜੂਦ ਸੀ। ਜਦੋਂ ਉਹਨੂੰ ਜਾਣਕਾਰੀ ਮਿਲਦੀ ਹੈ ਕਿ ਟੈਕਸੀਆਂ ਦੇ ਜਿਹੜੇ ਅੱਡੇ ਸੀ ਉਹ ਪੂਰੇ ਖਾਲੀ ਹੁੰਦੇ ਜਾਂਦੇ ਆ, ਜਿਹੜੇ ਟੂਰਿਸਟ ਉੱਥੇ ਜਾ ਰਹੇ ਸੀ ਉਹ ਇੱਕਦਮ ਭਗਦੜ ਮੱਚ ਜਾਂਦੀ ਆ, ਘੋੜੇ ਵਾਲੇ ਵੀ ਭੱਜ ਲੈਂਦੇ ਨੇ ਕਿ ਇੱਧਰੋਂ ਉੱਧਰ ਹੀ, ਯਾਨੀ ਇੱਕ ਦੂਜੇ ਨੂੰ ਕੁਚਲਦੇ ਭੱਜੇ ਜਾਂਦੇ ਆ ਲੋਕ। ਇੰਨੀ ਯਾਨੀ ਉਹਨੇ ਦੱਸੀ ਕਿ ਉੱਥੇ ਮਾਹੌਲ ਬਹੁਤ ਸਾਰਾ ਵਿਗੜ ਗਿਆ। ਔਰ ਪੰਜਾਬ ਦਾ ਜਿਹੜਾ ਬਠਿੰਡਾ ਸ਼ਹਿਰ ਹੈ, ਇਹਦੇ ਵਿੱਚ ਸੁਨੀਲ ਬੰਦਾ ਜਿਹੜਾ ਨਾਮ ਦਾ ਇੱਕ, ਉਹ ਬਹੁਤ ਸਾਰੇ ਸਾਲਾਂ ਤੋਂ ਖੂਫੀਆ ਜਾਣਕਾਰੀਆਂ ਫੌਜ ਦੀਆਂ, ਪੰਜਾਬ ਦੀਆਂ ਅਲੱਗ-ਅਲੱਗ ਲੋਕੇਸ਼ਨਾਂ ਦੀਆਂ ਉੱਥੇ ਪਹੁੰਚਾ ਰਿਹਾ ਸੀ ਪਾਕਿਸਤਾਨ ਦੇ ਵਿੱਚ। ਤਾਂ ਤੁਸੀਂ ਹੁਣ ਇਹ ਸਮਝੋ, ਪਾਕਿਸਤਾਨ ਨੂੰ ਜੇਕਰ ਕੋਈ ਜਾਣਕਾਰੀ ਦਿੰਦਾ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਿੰਦੁਸਤਾਨ ਲਈ ਜਾਂ ਫਿਰ ਪੂਰੇ ਪੰਜਾਬ, ਸਾਡਾ ਬਾਰਡਰ ਲੱਗਦਾ ਹੈ ਪਾਕਿਸਤਾਨ ਦੇ ਨਾਲ, ਉਹ ਕਿੰਨੀ ਮਾੜੀ ਸਾਬਤ ਹੋ ਸਕਦੀ ਹੈ, ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਵੈਸੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਉਹਦੀ ਜਾਣਕਾਰੀ ਪੂਰੀ ਛਾਣਬੀਣ ਹੋ ਰਹੀ ਹੈ ਕਿ ਕਿੰਨੀ ਦੇਰ ਤੋਂ ਇਹ ਬੰਦਾ ਪੈਸਿਆਂ ਦੇ ਬਦਲੇ ਜਾਣਕਾਰੀਆਂ ਕਿਹੜੀਆਂ-ਕਿਹੜੀਆਂ ਭੇਜੀਆਂ ਗਈਆਂ ਨੇ, ਜਿਨ੍ਹਾਂ ਦੇ ਕਰਕੇ ਹਿੰਦੁਸਤਾਨ ਨੂੰ ਜਾਂ ਫਿਰ ਪੰਜਾਬ ਦਾ ਬਾਰਡਰ ਲੱਗਦਾ ਹੈ, ਬਹੁਤ ਸਾਰਾ ਯਾਨੀ ਕੋਈ ਵੱਡਾ ਯਾਨੀ ਖਮਿਆਜਾ ਵੀ ਭੁਗਤਣਾ ਪੈ ਸਕਦਾ ਹੈ ਇਸ ਬੰਦੇ ਦੀ ਵਜ੍ਹਾ ਦੇ ਨਾਲ। ਔਰ ਹੁਣ ਦੇਖੋ, ਇੱਕ ਪਾਸੇ ਪਾਕਿਸਤਾਨ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਹਿੰਦੁਸਤਾਨ ਦੀ ਧਰਤੀ ਤੋਂ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲੱਗੇ ਨੇ, ਯਾਨੀ ਕਿੱਥੋਂ ਲੱਗੇ ਨੇ? ਦੋ ਬੰਦੇ ਫੜੇ ਗਏ ਆ ਲੁਧਿਆਣੇ ਦੇ ਵਿੱਚ, ਜਿਹੜਾ ਪੰਜਾਬ ਦਾ ਲੁਧਿਆਣਾ ਸ਼ਹਿਰ ਹੈ, ਤਾਂ ਉੱਥੋਂ ਉਹਨਾਂ ਨੇ ਦੋ ਬੰਦਿਆਂ ਨੇ ਜਦੋਂ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਤਾਂ ਫੇਰ ਫੌਜ ਨੇ ਔਰ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਬੰਦਾ ਗੱਡੀ ਦੇ ਵਿੱਚ ਸੀ, ਇੱਕ ਬੰਦਾ ਐਕਟੀਵਾ ਤੇ ਸੀ। ਕਿ ਵਜ੍ਹਾ ਕੀ ਹੈ? ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੁੰਦੇ ਜਿਹੜੇ ਪੈਸੇ ਦੇ ਕਰਕੇ ਵਿਕ ਜਾਂਦੇ ਆ ਜਾਂ ਫਿਰ ਉਹਨਾਂ ਦੇ ਜਾਸੂਸ ਛੱਡੇ ਹੁੰਦੇ ਨੇ। ਤਾਂ ਬਾਕੀ ਰਹਿ ਗਈ ਗੱਲ ਇਸ ਬੰਦੇ ਦੀ ਔਰ ਬਾਕੀ ਪਾਕਿਸਤਾਨ ਦੇ ਵਿੱਚ ਜਿਹੜੇ ਸਾਡੇ ਲੋਕ ਨੇ, ਜਿਨ੍ਹਾਂ ਨੂੰ ਅਸੀਂ ਆਪਣਾ ਸਮਝਦੇ ਸੀ ਕਿ ਸਾਡੇ ਪੰਜਾਬੀ ਨੇ, ਚਾਹੇ ਉਹ ਮੁਸਲਮਾਨ ਆ, ਚਾਹੇ ਕਿਸੇ ਵੀ ਬਰਾਦਰੀ ਤੋਂ ਸੰਬੰਧ ਰੱਖਦੇ ਨੇ, ਪਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਸਾਡੇ ਹਿੰਦੁਸਤਾਨ ਦੀ ਧਰਤੀ ਤੋਂ ਪਾਕਿਸਤਾਨ ਜਿੰਦਾਬਾਦ ਦਾ ਨਾਅਰਾ ਲੱਗਦਾ ਹੈ, ਤਾਂ ਤੁਹਾਡੇ ਪਾਕਿਸਤਾਨ ਦੇ ਵਿੱਚੋਂ ਹਿੰਦੁਸਤਾਨ ਜਿੰਦਾਬਾਦ ਦਾ ਨਾਅਰਾ ਕਿਉਂ ਨਹੀਂ ਆ ਰਿਹਾ? ਮੈਂ ਇਹੀ ਜਾਣਨਾ ਚਾਹੁੰਦਾ ਕਿ ਜੇਕਰ ਕੋਈ ਵਾਕਈ ਦਰਦੀ ਹੈ ਤਾਂ ਫਿਰ ਇਸ ਗੱਲ ਨੂੰ ਸਾਬਤ ਕਰੇ ਕਿ ਅਸੀਂ ਪੰਜਾਬੀ ਆ, ਹਿੰਦੁਸਤਾਨ ਜਿੰਦਾਬਾਦ। ਇਹ ਗੱਲ ਦਾ ਨਾਅਰਾ ਲਾ ਕੇ ਇਸ ਗੱਲ ਦਾ ਤੁਸੀਂ ਪੈਗਾਮ ਆਪਣੇ ਚੜ੍ਹਦੇ ਪੰਜਾਬ ਨੂੰ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਪਹੁੰਚਾ ਵੀ ਸਕਦੇ ਹੋ। ਨਿਰਾ ਪੁਰਾ ਇਹ ਨਹੀਂ ਕਿ ਭਾਈ ਇਹ ਗਿੱਦੜ ਆ, ਸ਼ੇਰ ਆ, ਫਲਾਨਾ ਢਿੰਗੜਾ, ਯਾਨੀ ਇਹੀ ਗੱਲਾਂ ਵਖਰੇਵੇਂ ਪੈਦਾ ਕਰਦੀਆਂ ਨੇ ਜਦੋਂ ਕੋਈ ਅਲੱਗ ਆਪਣੇ ਤਰੀਕੇ ਦੇ ਨਾਲ ਵੀਡੀਓ ਪਾ ਦਿੰਦਾ ਜਾਂ ਫਿਰ ਵੀਡੀਓ ਦੇ ਉੱਤੇ ਸ਼ਾਰਟ ਦੇ ਵਿੱਚ ਕੋਈ ਚੀਜ਼ ਦਿਖਾ ਦਿੰਦਾ। ਤਾਂ ਮੈਂ ਚਾਹੂੰਗਾ ਕਿ ਜਿੰਨੇ ਸਾਡੇ ਪੰਜਾਬੀ ਭਰਾ ਵਸਦੀ ਦੁਨੀਆ ਦੇ ਵਿੱਚ ਕਿਤੇ ਵੀ ਹੋਣ, ਚਾਹੇ ਉਹ ਪਾਕਿਸਤਾਨ ਹੈ, ਚਾਹੇ ਕੋਈ ਹੋਰ ਵੀ ਮੁਲਕ ਹੈ, ਤੇ ਜੇਕਰ ਤੁਹਾਨੂੰ ਲੱਗਦਾ ਕਿ ਹਿੰਦੁਸਤਾਨ ਦੇ ਨਾਲ ਤੁਹਾਡਾ ਕੋਈ ਦਰਦ ਹੈ, ਵਾਕਈ ਪੰਜਾਬੀ ਹੋ, ਤਾਂ ਤੁਸੀਂ ਹਿੰਦੁਸਤਾਨ ਜਿੰਦਾਬਾਦ ਦਾ ਕੋਈ ਸ਼ਾਰਟ ਜਾਂ ਕੋਈ ਲੌਂਗ ਵੀਡੀਓ ਪਾ ਕੇ ਆਪਣਾ ਪ੍ਰੂਫ ਦਿਓ ਕਿ ਅਸੀਂ ਵਾਕਈ ਇੱਕ ਦੂਸਰੇ ਦੇ ਨਾਲ ਜੁੜੇ ਹਾਂ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।